31 ਅਕਤੂਬਰ 2025 ਦਾ ਦਿਨ ਤੇ ਸਮਾਂ ਹੈ ਜੀ 9:15। 9:15 ਵਜੇ ਆਪਾਂ ਜਿਹੜਾ ਹੈਗਾ ਪਾਨਾਗੜ੍ਹ ਤੋਂ ਚਾਲੇ ਪਾਤੇ ਹੈ। ਕਲਕੱਤੇ ਦੀ 150 ਕਿਲੋਮੀਟਰ ਦੀ ਰਾਈਡ ਅੱਜ ਆਪਾਂ ਪੂਰੀ ਕਰਨੀ ਹੈ ਤੇ 3 ਘੰਟੇ ਦਾ ਰਸਤਾ ਹੈ। ਹੌਲੀ ਹੌਲੀ ਦੇਖਦੇ ਕਰਦੇ ਆਪਾਂ ਕਲਕੱਤੇ ਵੱਲ ਨੂੰ ਵਧਾਂਗੇ ਅੱਜ। ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ 30 ਅਕਤੂਬਰ ਨੂੰ ਮੈਂ ਪਾਨਾਗੜ੍ਹ ਤੋਂ ਸਫ਼ਰ ਸ਼ੁਰੂ ਕਰ ਲਿਆ ਹੈਗਾ ਕਲਕੱਤਾ ਵੱਲ ਦਾ। ਪਿਛਲੇ 2 ਦਿਨ 29 ਤੇ 30 ਤਰੀਕ ਨੂੰ ਲਗਾਤਾਰ ਮੀਂਹ ਪੈਂਦਾ ਰਿਹਾ। ਮੀਂਹ ਪੈਣ ਦਾ ਕਾਰਨ ਪੂਰਬੀ ਤੱਟ ਤੇ ਜਿਹੜਾ ਇੱਕ ਸਾਈਕਲੋਨ ਹੈ, ਮਥੇਨ ਨਾਂ ਦਾ ਸਾਈਕਲੋਨ ਹੈ, ਉਹ ਆਇਆ ਸੀ ਚੱਕਰਵਾਤ। ਉਸ ਚੱਕਰਵਾਤ ਕਰਕੇ ਆਂਧਰਾ ਪ੍ਰਦੇਸ਼, ਪੱਛਮੀ ਬੰਗਾਲ ਤੇ ਉੜੀਸਾ ਦੇ ਵਿੱਚ ਕਾਫੀ ਮੀਂਹ ਪਏ ਹੈ। ਸੋ ਅੱਜ ਦਾ ਆਪਣਾ ਸਫ਼ਰ ਹੈ ਜਿਹੜਾ 150 ਕਿਲੋਮੀਟਰ ਦਾ ਹੋਊਗਾ। ਤੇ ਵੀਡੀਓ ਨਾਲ ਜੁੜੇ ਰਹੋ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀ ਸਫ਼ਰ ਆਪਣਾ ਪਿਛਲਾ ਤੇ ਅਗਲਾ ਕਿਵੇਂ ਲੱਗ ਰਿਹਾ, ਤੇ ਚੈਨਲ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝਾ ਕਰਿਓ। ਤੇ ਮੈਂ ਇਸ ਵੇਲੇ ਨੈਸ਼ਨਲ ਹਾਈਵੇ 19 ਦੇ ਉੱਪਰ ਸਵਾਰੀ ਕਰਨ ਨੂੰ ਤਿਆਰ ਖੜਾ ਹਾਂ ਤੇ ਪਿਛਲੇ ਪਾਸੇ ਮੇਰੇ ਬੋਰਡ ਲੱਗਿਆ ਹੈਗਾ ਕਲਕੱਤਾ। ਸੋ ਕਲਕੱਤਾ ਇੱਧਰ ਭਾਈ, ਤੇ ਪਿੱਛੇ ਆਪਾਂ ਪਾਨਾਗੜ੍ਹ ਸ਼ਹਿਰ ਹੈ ਜਿਹੜਾ ਉਹ ਛੱਡ ਦਿੱਤਾ ਹੈਗਾ। ਦੋ ਰਾਤਾਂ ਰਹੇ ਆਪਾਂ ਸਿਮਰਨਜੀਤ ਕੋਲੇ। ਸੋ ਟਿਕਾਣੇ ਬਣਦੇ ਰਹੇ, ਯਾਦਾਂ ਤਾਜ਼ਾ ਹੁੰਦੀਆਂ ਰਹੀਆਂ। ਭਗਤ ਜੈਦੇਵ ਜੀ ਤੇ ਗੁਰੂ ਨਾਨਕ ਪਾਤਸ਼ਾਹ ਦੇ ਸਥਾਨਾਂ ਦੀ ਯਾਤਰਾ ਕੀਤੀ ਆਪਾਂ, ਉਹ ਸਥਾਨ ਦੇਖੇ ਹੈ। ਇਸ ਤੋਂ ਅੱਗੇ ਆਪਾਂ ਹੁਣ ਚੱਲਦੇ ਹਾਂ। ਧੁੱਪ ਅੱਜ 2 ਦਿਨਾਂ ਬਾਅਦ ਤਿੱਖੀ ਲੱਗ ਰਹੀ ਹੈ ਤੇ ਗਰਮੀ ਥੋੜ੍ਹੀ ਥੋੜ੍ਹੀ ਹੈਗੀ ਹੈ, ਪਰ ਹਵਾ ਵਗਣ ਕਰਕੇ ਜਿਹੜਾ ਹੈਗਾ ਪਸੀਨਾ ਉਹ ਨਹੀਂ ਆ ਰਿਹਾ। ਤੇ ਖੇਤ ਆ ਜਿਹੜੇ ਹਜੇ ਝੋਨੇ ਦੇ, ਉਹ ਲਹਿਲਹਾ ਰਹੇ ਆ। ਭਾਰਤ ਦੇ ਵੱਡੇ ਮਹਾਨਗਰਾਂ ਚੋਂ ਇੱਕ ਨਗਰ ਕਲਕੱਤਾ ਤੇ ਕਲਕੱਤਾ ਦਾ ਹਾਵੜਾ ਸਟੇਸ਼ਨ ਜੰਕਸ਼ਨ, ਜਿੱਥੇ ਦੂਰੋਂ ਦੂਰੋਂ ਗੱਡੀਆਂ ਆਉਂਦੀਆਂ। ਆਪਣੇ ਪੰਜਾਬ ਚੋਂ ਵੀ ਹਾਵੜਾ ਤੇ ਸਿਆਲਦਾ ਐਕਸਪ੍ਰੈਸ ਆਉਂਦੀ ਹੈ। ਤੇ ਆਪਾਂ ਇਸ ਵਕਤ ਖੜ੍ਹੇ ਹਾਂ ਹਾਵੜਾ ਬ੍ਰਿਜ ਦੇ ਨੇੜੇ, ਗੁਰੂ ਘਰ ਦੇ ਨੇੜੇ। ਕਲਕੱਤਾ ਪਹੁੰਚ ਗਏ ਆਪਾਂ। ਭੀੜਾ, ਚੱਲਦਾ, ਦੌੜਦਾ ਤੇ ਖਿਲਖਿਲਾਉਂਦਾ ਸ਼ਹਿਰ ਕਲਕੱਤਾ। ਸੋ ਕਲਕੱਤੇ ਦੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ, ਤਾਰਾਂ ਦੇ ਜਾਲ, ਇਹ ਸਾਰਾ ਕੁਝ ਦੇਖਣ ਨੂੰ ਮਿਲ ਰਿਹਾ। ਪਿੱਛੇ ਜਿਹੇ ਇੱਕ ਮਾਰਕੀਟ ਆਈ ਸੀ ਜਿੱਥੇ ਖੜ੍ਹੇ ਪਾਣੀ ਦੀ ਹਮਕ, ਜਿਹਨੂੰ ਕੱਚਾ ਜਿਹਾ ਕਹਿੰਦੇ, ਕਚਿਆਣ, ਰੰਗ ਬਰੰਗੀਆਂ ਬੱਸਾਂ, ਨੀਲੇ ਲਾਲ ਰੰਗ ਦੀਆਂ ਬੱਸਾਂ ਉੱਤੇ ਰੰਗ ਬਰੰਗੇ ਨੰਬਰ, ਬੰਗਲਾ ਭਾਸ਼ਾ, ਸਾਰਾ ਕੁਝ ਦੇਖਣ ਨੂੰ ਮਿਲ ਰਿਹਾ। ਸੋ ਕਲਕੱਤਾ ਜਿਹੜਾ ਹੈਗਾ ਆਪਦੇ ਰੰਗ ਦਿਖਾਉਣੇ ਸ਼ੁਰੂ ਕਰਤੇ ਕਲਕੱਤਾ ਨੇ। ਕਲਕੱਤੇ ਦਾ ਮੇਨ ਅਟਰੈਕਸ਼ਨ ਹਾਵੜਾ ਬ੍ਰਿਜ ਤੇ ਹਾਵੜਾ ਬ੍ਰਿਜ ਤੇ ਚੱਲਦੀਆਂ ਪੀਲੇ ਰੰਗ ਦੀਆਂ ਟੈਕਸੀਆਂ। ਟੀਨੀ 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 ਟੀਨੀ, ਕਿਆ ਬਾਤ ਹੈ ਯਾਰ। ਉਹ ਆ ਜਾ ਭਾਈ। ਤੇ ਹਾਵੜਾ ਬ੍ਰਿਜ ਦੇ ਥੱਲੇ ਵਹਿੰਦੀ ਹੁਗਲੀ ਨਦੀ। ਵਾਹ।
ਕਲਕੱਤਾ ਸਵਾਗਤ ਕਰ ਰਿਹਾ ਜਾਮ ਤੇ ਜਾਮ ਨਾਲ। ਵੱਡੀ ਸੜਕ ਹੈ, ਚੌੜੀ ਸੜਕ ਹੈ, ਛੋਟੀ ਸੜਕ ਹੈ, ਉੱਥੇ ਜਾਮ ਹੀ ਜਾਮ ਮਿਲ ਰਿਹਾ ਆਪਾਂ ਨੂੰ, ਜਿੱਧਰ ਨੂੰ ਜਾਂਦੇ ਜਾਮ।
ਕੱਲ੍ਹ ਆਪਾਂ ਟ੍ਰੈਫਿਕ ਨਾਲ ਜੱਦੋ-ਜਹਿਦ ਕਰਦੇ ਜੂਝਦੇ ਹੋਏ ਸੰਤ ਕੁਟੀਆ ਤੇ ਜਿਹੜਾ ਗੁਰਦੁਆਰਾ ਬੜੀ ਸੰਗਤ ਹੈ, ਉਹਨਾਂ ਦੇ ਕੋਲ ਦੀ ਹੁੰਦੇ ਹੋਏ ਆਪਾਂ ਪਹੁੰਚ ਗਏ ਹਾਂ ਬੈਲੇਗੁੰਗੇ। ਬੈਲੇਗੁੰਗੇ ਨਾਂ ਦਾ ਇਲਾਕਾ ਇਹ 52 ਗਰਚਾ ਰੋਡ ਬੈਠੇ ਹਾਂ ਆਪਾਂ। ਆਪਣੇ ਮੁਕਤਸਰ ਦੇ ਨਾਲ ਇੱਕ ਪਿੰਡ ਹੈ ਭਾਗਸਰ, ਉੱਥੋਂ ਦਾ ਆਪਣਾ ਇੱਕ ਮਿੱਤਰ ਹੈ, ਉਹਦੇ ਤਾਇਆ ਜੀ ਇੱਥੇ ਰਹਿੰਦੇ ਆ ਅਤੇ 80 ਦੇ ਆਏ ਵੇ ਆ, ਸੰਨ 80 ਦੇ, ਸਰਦਾਰ ਜਗਦੀਸ਼ ਸਿੰਘ ਜੀ, ਉਹਨਾਂ ਦੇ ਘਰੇ ਮੈਂ ਬੈਠਾ ਬਰਾੜ ਸਾਹਿਬ ਦੇ। ਸੋ ਰਾਤ ਮੈਂ ਆ ਗਿਆ ਸੀ, ਫਿਰ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਅਤੇ ਅੱਜ ਜਿਹੜਾ ਹੈਗਾ ਗੁਰਦੁਆਰਾ ਬੜੀ ਸੰਗਤ ਅਤੇ ਹੋਰ ਜਿਹੜੇ ਇਲਾਕੇ ਆ ਉਹ ਦੇਖਾਂਗੇ। ਅਤੇ ਇੱਕ ਪਰਮਿੰਦਰ ਆਪਣਾ ਦੋਸਤ ਹੈ, ਜਿਹੜਾ ਤੁਸੀਂ ਪੁਰਾਣੀਆਂ ਵੀਡੀਓ ਦੇਖਿਆ ਸੀਗਾ ਰਿਸ਼ੀਕੇਸ਼ ਦੀਆਂ ਜਾਂ ਪਿਛਲੀ ਦੱਖਣ ਭਾਰਤ ਦੀ ਯਾਤਰਾ ਬੰਗਲੌਰ ਦੇਖਿਆ ਸੀ, ਪਰਮਿੰਦਰ ਸ਼ਾਇਰ, ਉਹ ਆਊਗਾ, ਫਿਰ ਉਹਦੇ ਨਾਲ ਵੀ ਘੁੰਮਾਂਗੇ, ਇੱਕ ਦੋ ਦਿਨ ਲਾਵਾਂਗੇ ਅਤੇ ਕਲਕੱਤਾ ਦੀਆਂ ਥਾਵਾਂ ਦੇਖਾਂਗੇ। ਦੇਖਣ ਨੂੰ ਇੱਥੇ ਹਾਵੜਾ ਬ੍ਰਿਜ ਹੈ, ਵਿਕਟੋਰੀਆ ਹਾਲ ਹੈ, ਵਿਕਟੋਰੀਆ ਮੈਮੋਰੀਅਲ ਹਾਲ ਹੈ, ਠੀਕ ਹੈ। ਇੱਥੋਂ ਦੀ ਘੁੰਮਦੀ ਟਰਾਮ ਹੈ ਸੜਕਾਂ ਦੇ ਉੱਤੇ, ਥਾਂ ਥਾਂ 'ਤੇ ਜਿਹੜੀਆਂ ਲਾਈਨਾਂ ਸੜਕਾਂ 'ਤੇ ਬਣੀਆਂ ਹੋਈਆਂ। ਅਤੇ ਬਜਬਜ ਘਾਟ ਹੈ, ਜਿੱਥੇ ਉਹੀ ਸਮੁੰਦਰੀ ਜਹਾਜ਼ ਕਾਮਾਗਾਟਾ ਮਾਰੂ ਆ ਕੇ ਲੱਗਿਆ ਸੀਗਾ। ਹੋਰ ਬਹੁਤ ਥਾਵਾਂ ਨੇ, ਕਿਉਂਕਿ ਬਹੁਤ ਪੁਰਾਣਾ ਸ਼ਹਿਰ ਰਿਹਾ ਇਹ, ਰਾਜਧਾਨੀ ਰਹੀ ਅੰਗਰੇਜ਼ਾਂ ਦੀ 1952 ਤੋਂ 1757 ਤੋਂ ਲੈ ਕੇ 1911 ਤੱਕ ਇਹ ਰਾਜਧਾਨੀ ਰਿਹਾ ਭਾਰਤ ਦੀ ਅੰਗਰੇਜ਼ੀ ਰਾਜ 'ਚ। ਉਹ ਤੋਂ ਬਾਅਦ ਉਹ ਦਿੱਲੀ ਸ਼ਿਫਟ ਕਰ ਗਏ ਸੀ। ਸੋ ਉਹ ਸਾਰੀਆਂ ਕਹਾਣੀਆਂ ਇਤਿਹਾਸ ਲੈ ਕੇ ਬੈਠਾ ਇਹ ਆਪਣਾ ਜਿਹੜਾ ਹੈਗਾ ਸ਼ਹਿਰ। ਸੋ ਇਹਨੂੰ ਘੁੰਮਾਂਗੇ, ਤੁਸੀਂ ਜੁੜੇ ਰਹੋ ਅਤੇ ਆਪਾਂ ਇਹ ਵੀਡੀਓ ਜਿਹੜੀ ਹੈਗੀ ਇਕੱਠੀ ਕਰਕੇ ਪਾਵਾਂਗੇ 2-3 ਦਿਨ ਦੀ, ਅਤੇ ਉਵੇਂ ਜਿਹੀ ਮਿਲੂਗੀ ਤੁਹਾਨੂੰ ਅਤੇ ਉਵੇਂ ਪ੍ਰਵਾਨ ਕਰੋ। ਕਲਕੱਤਾ ਦੇ ਸ਼ਹਿਰ ਦੀ ਇੱਕ ਸੋਹਣੀ ਸਵੇਰ ਅਤੇ ਸੋਹਣੀ ਸਵੇਰ 'ਤੇ ਜਿਹੜਾ ਮੰਟੋ ਸਾਡਾ ਬਾਈ ਹੈ, ਆਪਣਾ ਮੋਟਰਸਾਈਕਲ ਧੋਂਦਾ ਹੋਇਆ ਅਤੇ ਬਰਾੜਾਂ ਦੀਆਂ ਗੱਡੀਆਂ, ਟੈਂਕਰ ਜਿਹੜੇ ਹੈਗੇ ਉਹਨਾਂ ਦੇ ਵਿਹੜੇ 'ਚ ਲੱਗੇ ਹੋਏ ਦਿਖਾਈ ਦੇ ਰਹੇ ਆ। ਸੋ ਦੇਖਦੇ ਹਾਂ ਇਹ ਤੋਂ ਬਾਅਦ ਕਲਕੱਤਾ ਦੇ ਰੰਗ ਢੰਗ। ਫਰੇਮ ਦੇ ਵਿੱਚ ਤੁਸੀਂ ਦੇਖ ਰਹੇ ਹੋ ਭਾਗਸਰ ਨਿਵਾਸੀ ਜਗਦੀਸ਼ ਸਿੰਘ ਬਰਾੜ ਦਾ ਘਰ, ਅਤੇ ਇਹ ਜਿਹੜਾ ਹੈਗਾ ਬੈਲੇਗੰਜ ਦੇ ਬਿਲਕੁਲ ਨੁੱਕਰ ਦੇ ਉੱਪਰ ਬਣਿਆ ਹੋਇਆ। ਅਤੇ ਗੁਰਦੁਆਰਾ ਬੜੀ ਸੰਗਤ ਤੋਂ ਇਹ ਲਗਭਗ 10 ਕਿਲੋਮੀਟਰ ਦੂਰ ਪੈ ਜਾਂਦਾ ਆਪਾਂ ਨੂੰ। ਅਤੇ ਕਲਕੱਤੇ ਦੀ ਗੱਲ ਕਰੀਏ ਤਾਂ ਕਲਕੱਤਾ ਇੱਕ ਕਿਰਤੀਆਂ ਕਾਮਿਆਂ ਦਾ ਸ਼ਹਿਰ ਹੈ, ਜਿੱਥੇ ਤੁਹਾਨੂੰ ਕਿਰਤੀ ਕਾਮੇ ਮਿਲਣਗੇ। ਅਤੇ ਹੁਣ ਆਪਾਂ ਖੜ੍ਹੇ ਹਾਂ ਜੀ ਮਹਾਤਮਾ ਗਾਂਧੀ ਰੋਡ ਅਤੇ ਮਹਾਤਮਾ ਗਾਂਧੀ ਰੋਡ ਦੇ ਉੱਪਰ ਬਣੇ ਹੋਏ ਗੁਰਦੁਆਰੇ, ਗੁਰਦੁਆਰਾ ਬੜੀ ਸੰਗਤ। ਗੁਰਦੁਆਰਾ ਬੜੀ ਸੰਗਤ ਪਹਿਲੇ ਪਾਤਸ਼ਾਹ ਅਤੇ ਨੌਵੇਂ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਧਰਤੀ। ਪਹਿਲੇ ਪਾਤਸ਼ਾਹ ਜਦੋਂ ਇੱਥੇ ਪਹੁੰਚੇ ਤਾਂ ਇੱਥੇ ਮਹਾਂਮਾਰੀ ਫੈਲੀ ਹੋਈ ਸੀ 1510 ਦੇ ਵਿੱਚ। ਤਾਂ ਉਹ ਮਹਾਂਮਾਰੀ ਦੇ ਦੌਰਾਨ ਮਹਾਰਾਜ ਨੇ ਸੰਗਤਾਂ ਨੂੰ ਇੱਥੋਂ ਦੀਆਂ ਨੂੰ ਆਪਣੀ ਇਲਾਹੀ ਬਾਣੀ ਨਾਲ ਨਿਹਾਲ ਕੀਤਾ ਅਤੇ ਉਹਨਾਂ ਦੇ ਦੁੱਖ ਦੂਰ ਕੀਤੇ। ਅਤੇ ਉਸ ਤੋਂ ਬਾਅਦ ਨੌਵੇਂ ਪਾਤਸ਼ਾਹ ਵੀ ਇਸ ਸਥਾਨ ਦੇ ਉੱਪਰ ਪਹੁੰਚਦੇ ਆ।
ਕਲਕੱਤਾ ਚਾਹੇ ਇੱਕ ਵੱਡਾ ਸ਼ਹਿਰ ਹੈ, ਮਹਾਨਗਰ ਹੈ, ਪਰ ਕਲਕੱਤਾ ਦੇ ਲੋਕਾਂ ਦੀ ਜਿਹੜੀ ਹੈਗੀ ਆ ਹਰਿਆਲੀ ਨਾਲ ਜਿਹੜਾ ਪਿਆਰ ਹੈ ਉਹ ਤੁਸੀਂ ਦੇਖ ਸਕਦੇ ਹੋ। ਸੜਕਾਂ ਦੇ ਉੱਪਰ ਜਿਹੜੇ ਦਰੱਖਤ ਆ ਤੁਹਾਨੂੰ ਉਹ ਬਹੁਤਾਤ ਦੇ ਵਿੱਚ ਮਿਲ ਜਾਂਦੇ ਆ। ਅਤੇ ਇਸ ਵਕਤ ਆਪਾਂ ਪਹੁੰਚ ਰਹੇ ਹਾਂ ਜੀ ਬਜਬਜ ਘਾਟ। ਬਜਬਜ ਘਾਟ ਜਿਹੜਾ ਕਿ ਇੱਥੋਂ ਜਗਦੀਸ਼ ਸਿੰਘ ਜੀ ਦੇ ਘਰ ਤੋਂ ਲਗਭਗ 25-30 ਕਿਲੋਮੀਟਰ ਹੈ। ਸੋ ਗੱਡੀ ਦੇ ਰਾਹੀਂ ਆਪਾਂ ਉੱਥੇ ਪਹੁੰਚ ਰਹੇ ਹਾਂ। ਉਹ ਸਾਹਮਣੇ ਜਿਹੜੀ ਲਾਈਨ ਹੈ ਉਹ ਬਜਬਜ ਘਾਟ ਦੇ ਉਰਲੇ ਪਾਸੇ ਅੰਗਰੇਜ਼ਾਂ ਦੁਆਰਾ ਮਾਲ ਦੀ ਢੋਆ ਢੁਆਈ ਲਈ ਬਣਾਈ ਗਈ ਸੀ ਅਤੇ ਇਸ ਤੋਂ ਪਰਲੇ ਪਾਸੇ ਕਾਮਾਗਾਟਾ ਮਾਰੂ ਜਿਹੜਾ ਜਹਾਜ਼ ਸੀਗਾ ਉਹਦੀ ਯਾਦ 'ਚ ਬਣਿਆ ਹੋਇਆ ਇੱਕ ਯਾਦਗਾਰ ਹੈ। ਸੋ ਉਹ ਦੇਖਣ ਚੱਲੇ ਹਾਂ ਆਪਾਂ, ਉਹ ਦੇਖਦੇ ਹਾਂ ਕਾਮਾਗਾਟਾ ਮਾਰੂ ਦੀ ਯਾਦ ਵਿੱਚ ਜਿਹੜਾ ਹੈਗਾ ਉਹਨਾਂ ਨੇ ਬਣਾਇਆ। ਸੋ ਇਹ ਲਾਈਨ ਟੱਪਣ ਤੋਂ ਬਾਅਦ ਸਾਹਮਣੇ ਉਹ ਸਮਾਰਕ ਦਿਖਾਈ ਦੇਊਗਾ ਤੁਹਾਨੂੰ, ਉਹ ਸਾਹਮਣੇ ਫਰੇਮ ਦਿਖਾਈ ਦਿੰਦਾ ਸਮਾਰਕ ਹੈ। ਅਤੇ ਕਾਮਾਗਾਟਾ ਮਾਰੂ 1914 ਈਸਵੀ ਦੇ ਵਿੱਚ ਬਾਬਾ ਗੁਰਦਿੱਤ ਸਿੰਘ ਨੇ ਇੱਕ ਜਾਪਾਨੀ ਕੰਪਨੀ ਤੋਂ ਜਹਾਜ਼ ਖਰੀਦ ਕੇ ਅਤੇ ਉਹਦੇ ਵਿੱਚ ਜਿੰਨੇ ਵੀ ਪੰਜਾਬੀ ਸੀਗੇ ਉਹਨਾਂ ਨੂੰ ਕੈਨੇਡਾ ਦੀ ਧਰਤੀ ਉੱਪਰ ਆਜ਼ਾਦੀ ਦੀ ਮੁਹਿੰਮ ਚਲਾਉਣ ਜਾਂ ਪ੍ਰਵਾਸ ਕਰਨ ਦੇ ਲਈ ਲੈ ਕੇ ਜਾਂਦੇ ਆ। ਪਰ ਕੈਨੇਡਾ ਦੀ ਗੌਰਮੈਂਟ ਜਿਹੜੀ ਹੈਗੀ ਆ ਇੰਡੀਅਨਜ਼ ਨੂੰ, ਭਾਰਤੀਆਂ ਨੂੰ ਜਿਹੜੇ ਹੈਗਾ ਦਾਖਲਾ ਦੇਣ ਤੋਂ ਮਨ੍ਹਾ ਕਰ ਦਿੰਦੀ ਹੈ। ਸੋ ਦਾਖਲਾ ਦੇਣ ਤੋਂ ਜਦੋਂ ਮਨ੍ਹਾ ਕਰਦੀ ਹੈ ਤਾਂ ਵਾਪਸ ਉਹਨੂੰ ਫੇਰ ਭੇਜ ਦਿੱਤਾ ਜਾਂਦਾ, ਤਾਂ ਵਾਪਸ ਉਹ ਕਲਕੱਤੇ ਦੇ ਇਸ ਬਜਬਜ ਘਾਟ 'ਤੇ, ਬਜਬਜ ਨਾਂ ਦੇ ਘਾਟ 'ਤੇ ਆ ਕੇ ਰੁਕਦਾ। ਤਾਂ ਇਹ ਰੇਲਵੇ ਲਾਈਨ ਇੱਥੇ ਪਹਿਲਾਂ ਤੋਂ ਸੀਗੀ, ਤਾਂ ਗੋਰੀ ਸਰਕਾਰ ਬਜਿੱਦ ਸੀ ਵੀ ਤੁਸੀਂ ਰੇਲਵੇ ਲਾਈਨ, ਰੇਲ ਰਾਹੀਂ ਪੰਜਾਬ ਪਹੁੰਚੋ। ਅਤੇ ਪਰ ਸੰਗਤ ਜਿਹੜੀ ਸੀਗੀ ਉਹ ਇਸ ਜਿੱਦ 'ਤੇ ਅੜੀ ਸੀ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਿਹੜਾ ਪ੍ਰਕਾਸ਼ ਹੈ ਉਹ ਅਸੀਂ ਗੁਰਦੁਆਰਾ ਬੜੀ ਸੰਗਤ ਵਿੱਚ ਕਰਾਂਗੇ, ਫਿਰ ਜਾਵਾਂਗੇ। ਸੋ ਇਸੇ ਜੱਦੋ ਜਹਿਦ ਦੇ ਵਿੱਚ ਗੋਲੀ ਚੱਲਦੀ ਹੈ ਅਤੇ ਕਾਫੀ ਜਿਹੜੀ ਹੈ ਪੰਜਾਬੀ ਅਤੇ ਸਿੱਖ ਸੰਗਤ ਉਹ ਸ਼ਹੀਦ ਹੁੰਦੀ ਹੈ। ਇੱਥੇ ਸ਼ਹੀਦਾਂ ਦੇ ਨਾਮ ਲਿਖੇ ਹੋਏ ਹੈ ਅਤੇ ਜਿਹੜੇ ਕਿ ਉਸ ਸਮੇਂ ਸ਼ਹੀਦ ਹੋਏ। ਸੋ ਆਹ ਪਿੱਛੇ ਨੂੰ ਜਦੋਂ ਆਪਾਂ ਜਾਂਦੇ ਹਾਂ ਤਾਂ ਇਹ ਉਹ ਘਾਟ ਦੇ ਬਿਲਕੁਲ ਨਜ਼ਦੀਕ ਚਲੇ ਜਾਂਦੇ ਹਾਂ, ਪਰ ਇਹ ਜਿਹੜਾ ਹੈਗਾ ਹੁਣ ਇੰਡੀਅਨ ਆਇਲ ਨੇ ਜਿਹੜੀ ਹੈਗੀ ਕਾਰਪੋਰੇਸ਼ਨ ਉਹਦੇ ਅਧੀਨ ਆਉਂਦਾ ਅਤੇ ਇੱਥੇ ਆਉਣਾ ਮਨ੍ਹਾ ਹੈ। ਤੁਸੀਂ ਇਹਦੀ ਵੀਡੀਓ ਵਗੈਰਾ ਨਹੀਂ ਬਣਾ ਸਕਦੇ, ਇਸ ਕਰਕੇ ਪਰਲੇ ਪਾਸੇ ਨਦੀ ਵਹਿੰਦੀ ਹੁਗਲੀ, ਇਹ ਘਾਟ ਹੈ, ਇਸ ਘਾਟ 'ਤੇ ਆ ਕੇ ਲੱਗਿਆ ਸੀ ਜਹਾਜ਼ ਅਤੇ ਇੱਧਰ ਨੂੰ ਜਾ ਕੇ ਪਰਲੇ ਪਾਸੇ ਨੂੰ ਜਿਹੜਾ ਹੈਗਾ ਉਹਨਾਂ ਨੇ ਸਮਾਰਕ ਬਣਾਇਆ ਹੋਇਆ। ਸੋ ਇਹ ਕਾਮਾਗਾਟਾ ਮਾਰੂ ਦੀ ਘਟਨਾ ਦਾ ਇੱਕ ਜੰਗੀ ਜਿਹੜੀ ਹੈਗੀ ਯਾਦਗਾਰ ਸਾਡੇ ਲੋਕਾਂ ਦੇ ਵਾਸਤੇ ਸਾਨੂੰ ਯਾਦ ਦਿਲਾਉਂਦੀ ਹੈ ਵੀ ਸਾਡੇ ਪੰਜਾਬੀਆਂ ਨੇ ਕਿਵੇਂ ਜਿਹੜਾ ਹੈਗਾ ਸ਼ਹੀਦੀ ਦੇ ਆਪਣੇ ਆਜ਼ਾਦੀ ਦੇ ਵਿੱਚ ਯੋਗਦਾਨ ਪਾਇਆ ਹੈਗਾ।
ਕਾਮਾਗਾਟਾ ਮਾਰੂ ਦੇ ਉਸ ਜੰਗੀ ਜਿਹੜੀ ਸਮਾਰਕ ਤੋਂ ਕੁਛ ਕੁ ਦੂਰੀ 'ਤੇ ਜਿਹੜਾ ਹੈਗਾ ਇੱਕ ਗੁਰਦੁਆਰਾ ਸਾਹਿਬ ਬਣਿਆ ਹੋਇਆ, ਗੁਰਦੁਆਰਾ ਕਾਮਾਗਾਟਾ ਮਾਰੂ ਸ਼ਹੀਦਗੰਜ। ਸੋ ਸ਼ਹੀਦਾਂ ਦੀ ਯਾਦ 'ਚ ਗੁਰੂ ਘਰ ਬਣਿਆ ਹੋਇਆ ਤੇ ਉੱਥੇ ਲੰਗਰ ਛਕਿਆ ਆਪਾਂ। ਲੰਗਰ ਦੇ ਵਿੱਚ ਜਿਹੜੇ ਚੌਲ ਬਣਾਏ ਸੀ ਮਿੱਠੇ ਮਾਤਾ ਜੀ ਨੇ, ਉਹ ਤਾਂ ਕਿਆ ਬਾਤ ਹੈ, ਅਤਿਅੰਤ ਸਵਾਦਿਸ਼ਟ। ਤੇ ਆਹ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ, 1988 ਦੇ ਵਿੱਚ ਲਿਖਿਆ ਹੋਇਆ ਇਹ ਗੁਰੂ ਘਰ ਬਣਿਆ ਸੀਗਾ। ਤੇ ਗੁਰਦੁਆਰਾ ਸਾਹਿਬ ਬੜਾ ਹੀ ਸੋਹਣਾ ਤੇ ਰਮਣੀਕ ਹੈ। ਤੇ ਇੱਥੋਂ ਦੇ ਸੇਵਾਦਾਰ ਆ ਜਿਹੜੇ ਆਉਣ ਵਾਲੀ ਸੰਗਤ ਦੇ ਲਈ ਜਿਹੜੀ ਹੈਗੀ ਆ ਬਾਹਾਂ ਖੋਲ੍ਹ ਕੇ ਤੇ ਮਤਲਬ ਜਿਹੜਾ ਹੈਗਾ ਅੱਖਾਂ ਵਿਛਾ ਕੇ ਮਿਲਦੇ ਆ। ਸੋ ਬਹੁਤ ਹੀ ਸੋਹਣਾ ਗੁਰੂ ਘਰ ਆ ਭਾਈ, ਉਹਨਾਂ ਸ਼ਹੀਦਾਂ ਦੀ ਯਾਦ 'ਚ ਬਣਿਆ ਹੋਇਆ। ਸੋ ਉਹ ਸ਼ਹੀਦਾਂ ਦੀ ਯਾਦ ਦਿਵਾਉਂਦਾ ਇਹ ਗੁਰੂ ਘਰ। ਸੋ ਜਦੋਂ ਹੁਣ ਤੁਸੀਂ ਵਾਪਸ ਆਉਂਦੇ ਹੋ ਤਾਂ ਤੁਹਾਡੇ ਸਾਹਮਣੇ ਜਿਹੜੀ ਦਿਖਾਈ ਦੇ ਰਹੀ ਫੈਕਟਰੀ ਹੈ, ਇਹ ਕੋਕਾ ਕੋਲਾ ਦੀ ਬਹੁਤ ਵੱਡੀ ਫੈਕਟਰੀ ਹੈ। ਸੋ ਕੋਕਾ ਕੋਲਾ ਤੇ ਹੋਰ ਬਾਟਾ ਤੇ ਹੋਰ ਕਿੰਨੀਆਂ ਹੀ ਨਾਮਵਰ ਕੰਪਨੀਆਂ ਕਲਕੱਤਾ ਦੇ ਵਿੱਚ ਲੱਗੀਆਂ ਹੋਈਆਂ। ਸੋ ਕਲਕੱਤਾ ਭੀੜਾ ਤੇ ਮਤਲਬ ਵੱਡਾ ਸ਼ਹਿਰ ਹੋਣ ਦੇ ਬਾਵਜੂਦ ਵੀ ਜਿਹੜੀ ਇਹਦੇ 'ਤੇ ਤੁਹਾਨੂੰ ਲੋਕਾਂ ਦੇ ਵਿੱਚ ਨਰਮੀ, ਲੋਕਾਂ ਦੇ ਸੁਭਾਅ ਵਿੱਚ ਜਿਹੜੀ ਸ਼ਾਂਤੀ ਹੈ, ਠਰਮ ਹੈ, ਉਹ ਦੇਖਣ ਨੂੰ ਮਿਲੂਗਾ।
ਇਹ ਤਾਂ ਵੱਧ ਕੇ ਅੱਗੇ ਨੂੰ ਗੜਾਈ ਹੁੰਦਾ ਸੀ, ਹੁਣ ਬੰਦਾ ਪਿੱਛੇ ਹੋ ਜਾਂਦਾ। ਜੇ ਬੰਦਾ ਗੜਾਈ ਵਾਲੀ ਜੀਪ ਆ ਗਈ, ਅਗਲਾ ਕਹਿੰਦਾ ਪਰਲੇ ਨਿਕਲ ਜਾਓ।
ਤੇ ਤੁਸੀਂ ਕਹੋਗੇ ਯਾਰ ਕਮਾਲ ਹੈ, ਐਡੇ ਵੱਡੇ ਸ਼ਹਿਰ 'ਚ ਰਹਿ ਕੇ ਵੀ ਲੋਕ ਇੰਨੇ ਸ਼ਾਂਤ, ਨਰਮ ਤੇ ਸੁਭਾਅ ਦੇ ਮਿੱਠੇ।
ਬਸ ਗੜੀਅੜ ਤੋਂ ਧਰਮਤਲਾ ਜਾਂਦੀ ਆ ਇੱਕ, ਮੰਨ ਲਓ ਉਧਰੋਂ ਸ਼ਾਮ ਬਾਜ਼ਾਰ ਤੋਂ ਧਰਮਤਲਾ ਹੁੰਦੀ ਹੈ।
ਪਤਾ ਨਹੀਂ ਤਾਂ ਇਹ ਮਠਿਆਈ ਜ਼ਿਆਦਾ ਖਾਂਦੇ ਆ ਤਾਂ ਕਰਕੇ ਮਿੱਠੇ ਆ।
ਬਸ ਇੱਕ ਸਾਊਥ ਨੂੰ, ਇੱਕ ਨਾਰਥ ਨੂੰ।
ਤੇ ਹਰਿਆਲੀ ਇਹਨਾਂ ਦੀ ਸੜਕਾਂ 'ਤੇ, ਹਰੇਕ ਸੜਕ 'ਤੇ ਤੁਹਾਨੂੰ ਹਰਿਆਲੀ ਮਿਲੂਗੀ, ਜਿੱਥੇ ਕਿਤੇ ਤੁਸੀਂ ਜਾਓਗੇ ਹਰਿਆ ਭਰਿਆ ਤੇ ਐਨ ਛਾਂ ਨਾਲ ਢੱਕੀਆਂ ਹੋਈਆਂ ਸੜਕਾਂ। ਇਸ ਵਕਤ ਆਪਾਂ ਸਫ਼ਰ ਕਰ ਰਹੇ ਹਾਂ ਕਲਕੱਤੇ ਦੀ ਇੱਕ ਧਰੋਹਰ ਟਰਾਮ, ਜਿਹੜੀ ਕਿ ਸੜਕਾਂ ਦੇ ਉੱਪਰ ਬਣੀਆਂ ਹੋਈਆਂ ਲੋਹੇ ਦੀਆਂ ਪਟੜੀਆਂ ਦੇ ਉੱਪਰ ਚੱਲਦੀ ਹੈ ਤੇ ਬਿਜਲੀ ਨਾਲ ਚੱਲਦੀ ਹੈ। ਤੇ ਇਹਦੇ 'ਤੇ ਸਫ਼ਰ ਕਰਨਾ ਇੱਕ ਵੱਡਾ ਵੱਖਰਾ ਅਨੁਭਵ ਸੀਗਾ। ਕਿਵੇਂ ਜਿਹੜੀ ਹੈਗੀ ਸੜਕੀ ਆਵਾਜਾਈ ਚੱਲ ਰਹੀ ਹੈ ਤੇ ਨਾਲ ਨਾਲ ਇੱਕ ਦੋ ਡੱਬਿਆਂ ਵਾਲੀ ਜਿਹੜੀ ਟਰਾਮ ਹੈ ਉਹ ਭੱਜ ਰਹੀ ਹੈ। ਆਹ ਸਾਹਮਣੇ ਆਪਣੇ ਆ ਰਿਹਾ ਜੀ ਬਿਰਲਾ ਮੰਦਿਰ, ਤੇ ਬਿਰਲਾ ਮੰਦਿਰ ਤੋਂ ਚੱਲ ਕੇ ਅੱਗੇ ਨੂੰ ਜਾ ਰਹੀ ਹੈ। ਮੈਨੂੰ ਪਤਾ ਨਹੀਂ ਕਿੱਧਰ ਨੂੰ ਜਾ ਰਹੀ ਹੈ ਇਹ। ਮੈਂ ਬੈਲੀਗੰਜ ਤੋਂ ਬੈਠ ਗਿਆ ਸੀਗਾ, ਅੰਕਲ ਕੇ ਘਰ ਦੇ ਮਗਰਲੇ ਪਾਸੇ ਇਹਦਾ ਇੱਕ ਸਟੇਸ਼ਨ ਹੈ, ਉਸ ਸਟੇਸ਼ਨ ਤੋਂ ਮੈਂ ਬਹਿ ਗਿਆ ਤੇ ਇਹਦੇ ਉੱਪਰ ਚੜ੍ਹ ਗਿਆ। ਤੇ ਇਹ ਦੇਖੋ ਤੁਸੀਂ ਜਿਹੜੀ ਹੈਗੀ ਹੈ ਸੜਕ ਦੇ ਵਿੱਚ ਹੀ ਇਹਦੀ ਲਾਈਨ ਬਣੀ ਹੋਈ ਹੈ ਤੇ ਸੜਕ ਦੇ ਨਾਲ ਹੀ ਜਿਹੜੀ ਆਹ ਸੜਕੀ ਆਵਾਜਾਈ ਹੈ ਉਹ ਚੱਲ ਰਹੀ ਹੈ ਤੇ ਇਹ ਵੀ ਨਾਲ ਨਾਲ ਚੱਲੀ ਜਾਂਦੀ ਵਿਚਾਰੀ। ਇੱਕ ਸ਼ਰੀਫ ਜਿਹੀ ਮੁਟਿਆਰ ਵਾਂਗੂ ਤੁਰੀ ਜਾਂਦੀ ਹੈ, ਜਿੱਥੇ ਕਿਤੇ ਕਾਰਾਂ ਮੋਟਰਸਾਈਕਲ ਆ ਜਾਂਦੇ ਆ ਉੱਥੇ ਖੜ੍ਹ ਜਾਂਦੀ ਹੈ, ਰੁਕ ਜਾਂਦੀ ਹੈ, ਟੱਲੀ ਮਾਰਦੀ ਹੈ, ਫਿਰ ਅੱਗੇ ਤੁਰਦੀ ਹੈ। ਸੋ ਇਹ ਤਾਂ ਇਉਂ ਆ ਵਿਚਾਰੀ ਜਿਵੇਂ, ਆਹ ਦੇਖੋ ਵਿਚਾਰੀ ਨੂੰ ਜਿਵੇਂ ਰੋਕ ਦਿੰਦੇ ਆ ਤੇ ਫਿਰ ਰੁਕ ਜਾਂਦੀ ਹੈ। ਪਰ ਜਦੋਂ ਪੁਰਾਣੇ ਸਮੇਂ ਦੇ ਵਿੱਚ ਇਹ ਚੱਲਦੀ ਹੋਊਗੀ ਤਾਂ ਇੱਥੇ ਸੜਕੀ ਆਵਾਜਾਈ ਨਾ ਹੋਣ ਕਰਕੇ ਇਹਦਾ ਰਾਜ ਹੋਊਗਾ। ਪਹਿਲਾਂ ਇਹ ਅੰਗਰੇਜ਼ਾਂ ਨੇ ਘੋੜਿਆਂ ਦੇ ਨਾਲ ਖਿੱਚਣ ਦੀ ਸ਼ੁਰੂ ਕੀਤੀ, ਫਿਰ ਜਦੋਂ ਬਿਜਲੀ ਦਾ ਆਰੰਭ ਹੋਇਆ ਤਾਂ ਬਿਜਲੀ ਦੇ ਉੱਪਰ ਇਹਨੂੰ ਚਲਾਇਆ ਗਿਆ। ਸੋ ਆਹ ਡਰਾਈਵਰ ਹੈ, ਇਹ ਪੈਰ ਨਾਲ ਜਿਹੜਾ ਹੈਗਾ ਘੰਟੀ ਵਜਾਉਂਦਾ ਤੇ ਆਹ ਜਿਹੜੇ ਹੱਥ ਨਾਲ ਜਿਹੜਾ ਇਹਦਾ ਹੈਂਡਲ ਹੈ ਉਹਦੇ ਨਾਲ ਇਹ ਰੇਸ ਨੂੰ ਵਧਾਉਂਦਾ ਘਟਾਉਂਦਾ ਤੇ ਉੱਪਰ ਲੱਗੀਆਂ ਤਾਰਾਂ ਦੇ ਵਿੱਚ ਦੌੜਦੇ ਕਰੰਟ ਦੇ ਰਾਹੀਂ ਇਹ ਕਲਕੱਤੇ ਦੀਆਂ ਸੜਕਾਂ 'ਤੇ ਦੌੜਦੀ। ਆਹ ਕੰਡਕਟਰ ਦੀ ਘੰਟੀ ਹੈ, ਜਦੋਂ ਉਹਨੇ ਰੋਕਣਾ ਹੁੰਦਾ ਤਾਂ ਇਹ ਘੰਟੀ ਵਜਾ ਦਿੰਦਾ।
ਤੇ ਸੋ ਭਾਈ ਇਹਦੇ ਤੇ ਸਫ਼ਰ ਕਰਨਾ ਇੱਕ ਬੜਾ ਹੀ ਆਨੰਦਮਈ ਤੇ ਰੌਚਕ ਜਿਹਾ ਸੀਗਾ। ਉਹ ਪੈਰ ਨਾਲ ਇਹ ਥੱਲੋਂ ਘੰਟੀ ਵਜਾਉਂਦਾ ਜਦੋਂ ਚੱਲਦਾ, ਇੱਕ ਪੈਰ ਦੇ ਨਾਲ ਇਹ ਘੰਟੀ ਵਜਾਉਂਦਾ ਰਹਿੰਦਾ। ਸੋ ਕਿਆ ਬਾਤ ਹੀ ਸੀ ਇਸ ਤੇ ਸਫ਼ਰ ਕਰਨਾ।
ਖੜੇ ਆ ਐਸਪਲੈਨੇਡ ਦੇ ਟਰਾਮ ਡਿਪੂ ਤੇ, ਇੱਥੋਂ ਟਰਾਮਾਂ ਆਉਂਦੀਆਂ ਤੇ ਜਾਂਦੀਆਂ। ਤੇ ਆਹ ਜਿਹੜੀ ਸੜਕ ਤੇ ਬਣੀ ਲਾਈਨ ਹੈ, ਇਹ ਭਾਈ ਰੇਲ ਦੀ ਹੈ, ਟਰਾਮ ਦੀ। ਇਹ ਟਰਾਮ ਵਿਚਾਰੀ ਜਾਂਦੀ ਕਰਦੀ ਹੌਲੀ ਡਿੱਗਦੀ ਢਹਿੰਦੀ ਮੰਜ਼ਿਲਾਂ ਤੇ ਲੈ ਜਾਂਦੀ। ਸ਼ਹਿਰ ਕਲਕੱਤਾ ਤੇ ਕਲਕੱਤਾ ਦੇ ਨਾਲ ਵਹਿੰਦੀ ਹੁਗਲੀ ਨਦੀ ਤੇ ਸਮਾਂ ਸਵੇਰ ਦਾ 6:45 ਵਜੇ ਦਾ। ਤੇ ਹੁਗਲੀ ਨਦੀ ਤੇ ਬਣਿਆ ਇੱਧਰਲੇ ਪਾਸੇ ਵਿਦਿਆ ਸਾਗਰ ਸੇਤੂ, ਵਿਦਿਆ ਸਾਗਰ ਸੇਤੂ ਤੇ ਇੱਧਰਲੇ ਪਾਸੇ ਹੈਗਾ ਹਾਵੜਾ ਬ੍ਰਿਜ। ਉਧਰ ਨੂੰ ਚੱਲੇ ਆਪਾਂ। ਕਿਆ ਬਾਤ ਹੈ। ਹੁਗਲੀ ਨਦੀ ਬਹੁਤ ਵਿਸ਼ਾਲ ਹੈ, ਗੰਗਾ ਨਦੀ ਹੈ ਵੈਸੇ, ਹੁਗਲੀ ਇਹਦਾ ਨਾਮ ਇੱਥੇ ਕਲਕੱਤਾ ਦੇ ਵਿੱਚ ਹੈ। ਵੱਡੇ ਵੱਡੇ ਜਹਾਜ਼ ਤੇ ਆਹ ਫੈਰੀਜ਼ ਜਿਹੜੀਆਂ ਇਹ ਚੱਲਣੀਆਂ ਇੱਥੋਂ। ਤੇ ਆਪਾਂ ਖੜੇ ਹਾਂ ਪ੍ਰਿੰਸਪ ਘਾਟ ਤੇ, ਪ੍ਰਿੰਸਪ ਘਾਟ।
युक्तर्चनीया तत्तदिदाक्षात् अतिवल्लभस्य वन्दे गुरो।
ਆਹ ਇੱਕ ਪ੍ਰਿੰਸਪ ਘਾਟ ਤੇ ਜਿਹੜਾ ਹੈਗਾ ਮੋਨੂਮੈਂਟ ਬਣਿਆ ਹੋਇਆ ਅੰਗਰੇਜ਼ੀ ਸਟਾਈਲ ਦਾ। ਫਰੇਮ ਦੇ ਵਿੱਚ ਦਿਖਾਈ ਦਿੰਦਾ ਕਲਕੱਤਾ ਦੀ ਸ਼ਾਨ ਹਾਵੜਾ, ਹਾਵੜਾ ਬ੍ਰਿਜ, ਹੁਗਲੀ ਨਦੀ ਤੇ ਬਣਿਆ ਹੋਇਆ ਹਾਵੜਾ ਬ੍ਰਿਜ। ਸੋ ਭਾਈ ਆਹ ਇੱਕ ਘਾਟ ਹੈ, ਮੈਨੂੰ ਮਸਾਂ ਹੀ ਲੱਭਿਆ ਇਹ। ਤੇ ਹੁਗਲੀ ਵਹਿ ਰਹੀ ਹੈ ਤੇ ਇੱਥੇ ਜਿਹੜਾ ਸ਼ੂਟਿੰਗ ਦਾ ਕੰਮ ਵੱਡੇ ਪੱਧਰ ਤੇ ਚੱਲ ਰਿਹਾ। ਸੰਡੇ ਅੱਜ, ਤੇ ਸੰਡੇ ਕਰਕੇ ਜਿਹੜਾ ਹੈਗਾ ਲੋਕ ਆਉਂਦੇ ਆ, pre wedding, post wedding shoot ਸਾਰੇ ਚੱਲੀ ਜਾਂਦੇ ਆ। ਕਿਆ ਬਾਤ।
ਹਾਵੜਾ ਬ੍ਰਿਜ ਦੇ ਨਜ਼ਦੀਕ ਬਿਲਕੁਲ ਬਣਿਆ ਹੋਇਆ ਮੱਲਿਕ ਘਾਟ, ਤੇ ਮੱਲਿਕ ਘਾਟ ਦੇ ਉੱਪਰ ਲੱਗਦੀ ਹੈ ਜੀ ਫੁੱਲਾਂ ਦੀ ਇੰਡੀਆ ਦੀ ਸਭ ਤੋਂ ਵੱਡੀ ਮੰਡੀ। ਗੇਂਦੇ ਦੇ, ਗੁਲਾਬ ਦੇ, ਹੋਰ ਪਤਾ ਨਹੀਂ ਕਿੰਨੀਆਂ ਹੀ ਵੰਨਗੀਆਂ ਦੇ ਫੁੱਲ ਜਿਹੜੇ ਇੱਥੇ ਖਰੀਦੇ ਤੇ ਵੇਚੇ ਜਾਂਦੇ ਆ। ਵੱਡੇ ਵੱਡੇ ਮਤਲਬ ਕਿੱਲੋਆਂ ਕਿੱਲੋਆਂ ਦੇ ਮਾਤਰਾ ਦੇ ਵਿੱਚ ਹਾਰ, ਗਜਰੇ, ਗੁਲਦਸਤੇ ਲੋਕ ਇੱਥੇ ਖਰੀਦਣ ਤੇ ਵੇਚਣ ਆਉਂਦੇ ਆ।
ਕੀ ਬਾਤ ਹੈ,
ਮਾਲੀ ਜਿਹੜੇ ਹੈਗੇ ਆ, ਇਹਨਾਂ ਦੀ ਖੇਤੀ ਕਰਦੇ ਆ, ਉਹ ਇਹਨਾਂ ਨੂੰ ਵੇਚਦੇ ਆ, ਤੇ ਜਿਹੜੇ ਲੋਕ ਦੁਕਾਨਾਂ ਵਾਲੇ, ਮੰਦਰਾਂ ਵਾਲੇ ਜਾਂ ਫੁੱਲਾਂ ਦੀ ਜਿਹੜੀ ਡੈਕੋਰੇਸ਼ਨ ਵਾਲੇ, ਵਿਆਹਾਂ ਸ਼ਾਦੀਆਂ ਵਾਲੇ ਇਹਨਾਂ ਨੂੰ ਖਰੀਦਣ ਆਉਂਦੇ ਆ। ਸੋ ਇਹਦੇ ਵਿੱਚ ਆ ਕੇ ਇੱਕ ਵੱਖਰਾ ਹੀ ਅਨੁਭਵ ਮਹਿਸੂਸ ਕਰ ਰਿਹਾ ਮੈਂ ਵੀ ਕਿਆ ਬਾਤ ਹੈ, ਇੰਨੇ ਫੁੱਲ।
ਮੁੱਕੀ ਨਹੀਂ ਹਜੇ। ਇਹ ਅੰਦਰ ਹੋਰ ਅੰਦਰਲੇ ਪਾਸੇ ਵੀ ਤੁਸੀਂ ਜੇ ਅੰਦਰ ਨੂੰ ਆ ਜਾਓਗੇ ਤਾਂ ਇਹ ਤਾਂ ਮੁੱਕਦੀ ਨਹੀਂ। ਇੰਡੀਆ ਦੀ ਸਭ ਤੋਂ ਵੱਡੀ ਮਾਰਕੀਟ ਹੈ ਫੁੱਲਾਂ ਦੀ। ਕਿਆ ਬਾਤ ਹੈ, ਤਾਜ਼ੇ ਫੁੱਲ, ਉੱਤੇ ਡੂਮਣੇ ਰਸ ਚੂਸਣ ਨੂੰ, ਕਿਆ ਬਾਤ। ਕਲਕੱਤਾ ਦੇ ਵਿੱਚ ਪਾਰਕਿੰਗ ਦੀ ਇੱਕ ਵੱਡੀ ਸਮੱਸਿਆ ਹੈ, ਤੇ ਕਿਉਂਕਿ ਪੋਪੂਲੇਟਡ ਸਿਟੀ ਹੋਣ ਕਰਕੇ, ਵਸੋਂ ਜ਼ਿਆਦਾ ਹੋਣ ਕਰਕੇ ਜਿਹੜੀ ਹੈਗੀ ਹੈ ਉਹ ਪਾਰਕਿੰਗ ਮੁਸ਼ਕਲ ਨਾਲ ਹੀ ਮਿਲਦੀ ਹੈ। ਸੋ ਆਹ ਮੱਲਿਕ ਘਾਟ ਦੇ ਉੱਪਰ ਜਿੱਥੇ ਫਲਾਵਰ ਮਾਰਕੀਟ ਹੈ, ਉੱਥੇ ਤੁਹਾਨੂੰ ਹਾਵੜਾ ਦੇ ਕੋਲੇ ਇੱਕ ਪਾਰਕਿੰਗ ਮਿਲ ਜਾਂਦੀ ਹੈ, ਅਦਰਵਾਈਜ਼ ਕੋਈ ਪਾਰਕਿੰਗ ਨਹੀਂ। ਕਾਰਾਂ ਤੇ ਮੋਟਰਸਾਈਕਲ ਤੁਹਾਨੂੰ ਬਸ ਜਿਹੜੇ ਹੈਗੇ ਆ ਉਹ ਆਪਦੇ ਹੱਥ ਹੇਠ ਹੀ ਰੱਖਣੇ ਪੈਂਦੇ ਆ, ਨਹੀਂ ਤਾਂ ਪੁਲਿਸ ਵਾਲੇ ਉਦੋਂ ਹੀ ਫਰਲਾ ਕੱਟ ਕੇ ਫੜਾ ਦਿੰਦੇ ਆ। ਸੋ ਇਸੇ ਕਰਕੇ ਲੋਕ ਜ਼ਿਆਦਾ ਜਿਹੜਾ ਹੈਗਾ ਬੱਸਾਂ ਤੇ, ਪੈਦਲ ਜਾਂ ਜਿਹੜਾ ਟਰਾਮ ਤੇ ਸਫ਼ਰ ਕਰਦੇ ਆ। ਸੋ ਮੱਲਿਕ ਘਾਟ ਦੇ ਤੋਂ ਨਿਕਲ ਕੇ ਆਪਾਂ ਹੁਣ ਚੱਲੇ ਹੈਗੇ ਆ ਈਡਨ ਗਾਰਡਨ ਵਾਲੇ ਪਾਸੇ, ਤੇ ਈਡਨ ਗਾਰਡਨ ਵਾਲੇ ਪਾਸੇ ਤੋਂ ਵਿਕਟੋਰੀਆ ਹਾਲ, ਤੇ ਵਿਕਟੋਰੀਆ ਹਾਲ ਤੋਂ ਚੱਲਾਂਗੇ ਆਪਾਂ ਘਰਾਂ ਨੂੰ। ਇਸ ਵਕਤ ਆਪਾਂ ਖੜੇ ਆ MG road Kolkata, MG road ਜਿੱਥੇ ਬੜਾ ਨਗਰ ਤੇ ਬੜੇ ਨਗਰ ਦੇ ਵਿੱਚ ਗੁਰਦੁਆਰਾ ਸਾਹਿਬ, ਗੁਰਦੁਆਰਾ ਬੜੀ ਸੰਗਤ। ਤੇ ਅੱਜ ਨਗਰ ਕੀਰਤਨ ਨਿਕਲਣਾ ਕਿਉਂਕਿ ਐਤਵਾਰ ਹੈ, ਤੇ ਐਤਵਾਰ ਨੂੰ ਸੜਕਾਂ ਜਿਹੜੀਆਂ ਹੈਗੀਆਂ ਕੁਛ ਕੁ ਬੰਦ ਕਰਕੇ ਇਹ ਨਗਰ ਕੀਰਤਨ ਬਾਗਮਾਰਾ ਜਿਹੜਾ ਗੁਰਦੁਆਰਾ ਹੈਗਾ ਗੁਰੂ ਘਰ, ਉੱਥੋਂ ਤੱਕ ਕੱਢਦੇ ਆ। ਸੋ ਸਾਹਮਣੇ ਤੁਹਾਡੇ ਗੁਰਦੁਆਰਾ ਹੈ ਸਿਆਲਦਾ, ਸਿਆਲਦਾ, ਕਿਆ ਬਾਤ। ਇੱਥੇ ਆਪਾਂ ਦੁਪਹਿਰੇ ਆਵਾਂਗੇ। ਦੁਪਹਿਰੇ ਨਗਰ ਕੀਰਤਨ 10:30 11 ਵਜੇ ਤੋਂ ਸ਼ੁਰੂ ਹੁੰਦਾ ਹੈ ਤੇ 2-2.5 ਕਿਲੋਮੀਟਰ ਚੱਲ ਕੇ ਜਿਹੜਾ ਹੈਗਾ ਉਹ ਵਾਹ ਤੇ ਬਾਗਮਾਰਾ ਗੁਰੂ ਘਰ ਪਹੁੰਚ ਕੇ ਸਮਾਪਤ ਹੋ ਜਾਂਦਾ ਹੈ। ਸੋ ਭਾਈ ਪਾਰਕਿੰਗ ਦੀ ਇੱਥੇ ਵੱਡੀ ਸਮੱਸਿਆ ਹੈ, ਵੈਸੇ ਵੀ ਇਹ ਵਨ ਵੇ ਪਰ ਕਰ ਦਿੰਦੇ ਕਈ ਵਾਰੀ। ਤੇ ਆਹ ਜਿਹੜਾ ਹੈਗਾ ਟਰਾਮ ਦੀਆਂ ਲਾਈਨਾਂ ਤੁਸੀਂ ਇੱਥੇ ਵੀ ਦੇਖ ਰਹੇ ਹੋ, ਇੱਥੇ ਵੀ ਕਿਤੇ ਟਰਾਮ ਚੱਲਦੀ ਹੁੰਦੀ ਸੀਗੀ, ਪਰ ਹੁਣ ਜਿਹੜੀ ਹੈਗੀ ਆ ਉਹ ਬੰਦ ਹੈ ਇੱਕ ਵਾਰ। ਸੋ ਪੁਰਾਣੀਆਂ ਇਮਾਰਤਾਂ ਦੇ ਵਿਚਕਾਰ ਬਣਿਆ ਗੁਰਦੁਆਰਾ ਬੜੀ ਸੰਗਤ। ਸੋ ਇੱਕ ਇਤਿਹਾਸਕ ਗੁਰੂ ਘਰ ਹੈ ਇਹ, ਜਿੱਥੇ ਪਹਿਲੇ ਪਾਤਸ਼ਾਹ ਨੇ ਆ ਕੇ ਚਰਨ ਪਾਏ ਸੀਗੇ। ਚਲੋ।
ਕਲਕੱਤਾ ਦੇ ਵਿੱਚ ਤੁਹਾਨੂੰ ਅੰਗਰੇਜ਼ਾਂ ਦੇ ਸਮੇਂ ਦੀਆਂ ਕਈ ਇਮਾਰਤਾਂ ਦਿਖਾਈ ਦੇਣਗੀਆਂ, ਕਈ ਕੀ ਸਾਰੀਆਂ ਇਮਾਰਤਾਂ ਅੰਗਰੇਜ਼ਾਂ ਦੇ ਸਮੇਂ ਦੇ ਲਗਭਗ। ਆਹ ਸਾਹਮਣੇ ਜਿਹੜੀ ਇੱਕ ਇਮਾਰਤ ਆ ਲਾਲ ਤੇ ਚਿੱਟੇ ਰੰਗ ਦੀ, ਇਹ ਵੀ ਅੰਗਰੇਜ਼ਾਂ ਦੇ ਵੇਲੇ ਦੀ ਹੈ। ਹੁਣ ਇਹਦੇ 'ਚ ਕੋਈ ਭਾਰਤੀ ਦਫ਼ਤਰ ਹੋਊਗਾ ਜਾਂ ਹੋਟਲ ਹੋਊਗਾ। ਤੇ ਸੜਕਾਂ ਦੇ ਉੱਪਰ ਆਵਾਜਾਈ ਨੂੰ ਕੰਟਰੋਲ ਕਰਨ ਲਈ ਜਿਹੜੀਆਂ ਬੱਤੀਆਂ ਉਹ ਥਾਂ ਥਾਂ ਤੇ ਹੈ। ਹਰ ਇੱਕ ਥਾਂ ਤੇ ਮਤਲਬ ਤੁਹਾਨੂੰ 500-400 ਮੀਟਰ ਤੇ ਰੈੱਡ ਲਾਈਟ ਮਿਲਦੀ ਮਿਲਦੀ ਹੈ। ਆਪਾਂ ਸ਼ਹਿਰ ਦੀ ਖੁੱਲ੍ਹੀ ਜਗ੍ਹਾ ਤੇ ਆ ਗਏ। ਪਿੱਛੇ ਆਪਣੇ ਰਾਜ ਭਵਨ ਜਿਹੜਾ ਉਹ ਹਰਾ ਹਰਾ ਤੁਹਾਨੂੰ ਦਿਖਾਈ ਦਿੰਦਾ, ਉੱਥੇ ਰਾਜ ਭਵਨ ਹੈ। ਤੇ ਰਾਜ ਭਵਨ ਤੋਂ ਬਾਅਦ ਆਪਾਂ ਇੱਧਰ Victoria Memorial Hall, Mohun Bagan, Eden Garden, ਉਹ ਸਾਰੇ ਜਿਹੜੇ ਹੈਗੇ ਇੱਥੇ ਹੈ। ਸਾਹਮਣੇ ਨੌਜਵਾਨ ਜਿਹੜੇ ਹੈਗੇ ਪ੍ਰੈਕਟਿਸ ਕਰੀ ਜਾਂਦੇ ਆ। ਤੇ ਇਹ ਇੱਕ ਖੁੱਲ੍ਹੀ ਜਗ੍ਹਾ ਆ ਗਈ, ਦੋ ਮੈਦਾਨ ਆ ਗਏ, ਇੱਧਰਲੇ ਪਾਸੇ ਈਡਨ ਗਾਰਡਨ ਆ ਗਿਆ, ਪਰਲੇ ਪਾਸੇ ਇੱਧਰ ਵੀ ਇੱਕ ਮੈਦਾਨ ਆ ਗਿਆ। ਮੋਹਨ ਬਗਾਨ, ਈਸਟ ਬੰਗਾਲ, ਜਿਹੜੀਆਂ ਫੁੱਟਬਾਲ ਦੀਆਂ ਆਪਾਂ ਟੀਮਾਂ ਸੁਣਦੇ ਹੁੰਦੇ ਸੀ, ਤੇ ਆਹ ਮੁੰਡੇ ਜਿਹੜੇ ਹੈਗੇ ਆ ਫੁੱਟਬਾਲ ਦੀ ਤਿਆਰੀ ਕਰੀ ਜਾਂਦੇ। ਸੋਹਣਾ ਏਰੀਆ ਇਹ ਇੱਥੋਂ ਦਾ। ਈਡਨ ਗਾਰਡਨ ਇੱਥੇ ਗਰਾਊਂਡ ਆ, ਕ੍ਰਿਕਟ ਗਰਾਊਂਡ ਵੱਡਾ ਪਿੱਛੇ, ਤੇ ਪਿੱਛੇ ਹੀ ਰਾਜ ਭਵਨ ਸੀਗਾ। ਇਸ ਤੋਂ ਅੱਗੇ ਆ ਜਾਂਦਾ ਵਿਕਟੋਰੀਆ ਮੈਮੋਰੀਅਲ ਹਾਲ, ਜਿਹੜਾ ਵਿਕਟੋਰੀਆ ਪੈਲੇਸ ਹੈ, ਤੇ ਨਾਲ ਹੀ ਇੰਡੀਅਨ ਮਿਊਜ਼ੀਅਮ ਹੈ ਇੱਕ। ਕਾਫੀ ਕੁਛ ਆ ਮਤਲਬ ਇੱਥੇ ਦੇਖਣ ਨੂੰ। ਤੁਹਾਡਾ ਮਨ ਨਹੀਂ ਅੱਕਦਾ ਕਲਕੱਤੇ ਦੇ ਵਿੱਚ ਜੇ ਤੁਸੀਂ 15-20 ਦਿਨ ਵੀ ਲਾਉਣੇ ਆ, ਕਿਉਂਕਿ ਜਿੱਧਰ ਮੂੰਹ ਚੱਕ ਕੇ ਜਾ ਵੜੋ ਉੱਧਰ ਹੀ ਤੁਹਾਨੂੰ ਕੋਈ ਨਾ ਕੋਈ ਇਮਾਰਤ, ਕੋਈ ਨਾ ਕੋਈ ਬਿਲਡਿੰਗ, ਕੋਈ ਨਾ ਕੋਈ ਹਿਸਟਰੀ ਦਾ ਜਿਹੜਾ ਹੈਗਾ ਉਹ ਮੋਨੂਮੈਂਟ ਮਿਲ ਹੀ ਜਾਊਗਾ। ਕਿਆ ਬਾਤ ਹੈ ਯਾਰ, ਸੋਹਣੇ ਲੱਗਦੇ ਗੱਭਰੂ ਕ੍ਰਿਕਟ ਫੁੱਟਬਾਲ ਦੀ ਤਿਆਰੀ ਕਰਦੇ। ਇਹ ਹੈ ਜੀ ਕੁਈਨਜ਼ ਰੋਡ, ਰਾਣੀ ਦੀ ਸੜਕ। ਤੇ ਇੱਧਰਲੇ ਪਾਸੇ ਹੈਗਾ ਵਿਕਟੋਰੀਆ ਮੈਮੋਰੀਅਲ ਹਾਲ, ਤੇ ਸਾਹਮਣੇ ਇੱਕ ਸਭ ਤੋਂ ਵੱਡੀ ਬਿਲਡਿੰਗ ਕਲਕੱਤਾ ਦੀ, ਸਕਾਈ ਸਕ੍ਰੈਪਰ ਜਿਹਨੂੰ ਕਹਿੰਦੇ ਆ। ਬੱਗੀਆਂ ਜਿਹੜੀਆਂ ਹੈਗੀਆਂ ਇਹ ਜਨਤਾ ਦੇ ਘੁਮਾਉਣ ਨੂੰ ਆ।
ਜੇ ਕਲਕੱਤਾ ਦੀ ਗੱਲ ਕਰੀਏ ਤਾਂ ਕਲਕੱਤਾ 1757 ਤੋਂ ਲੈ ਕੇ 1911 ਤੱਕ ਬਰਤਾਨਵੀ ਸਾਮਰਾਜ ਦੀ ਰਾਜਧਾਨੀ ਰਿਹਾ। ਤੇ ਅੰਗਰੇਜ਼ਾਂ ਨੇ ਲੰਡਨ ਤੋਂ ਬਾਅਦ ਜੇ ਕਿਸੇ ਸ਼ਹਿਰ ਦੇ ਉੱਪਰ ਪੈਸਾ ਖਰਚਿਆ ਤਾਂ ਉਹ ਕਲਕੱਤਾ ਹੀ ਸੀ। ਲੰਡਨ ਤੋਂ ਬਾਅਦ ਕਲਕੱਤਾ ਅੰਗਰੇਜ਼ੀ ਹਕੂਮਤ ਦਾ ਦੂਜਾ ਵੱਡਾ ਸ਼ਹਿਰ ਸੀਗਾ। ਤੇ ਆਹ ਸਾਹਮਣੇ ਜਿਹੜਾ ਤੁਸੀਂ ਵਿਕਟੋਰੀਆ ਮੈਮੋਰੀਅਲ ਦੇਖ ਰਹੇ ਹੋ, ਇਹ ਮਹਾਰਾਣੀ ਵਿਕਟੋਰੀਆ ਦੀ ਯਾਦ 'ਚ ਬਣਾਇਆ ਗਿਆ, ਕਹਿੰਦੇ ਇੱਕ ਤਰ੍ਹਾਂ ਦਾ ਤਾਜ ਮਹਿਲ ਹੀ ਸੀਗਾ। ਸੋ ਜਿੰਨਾ ਵੀ ਉਹਨਾਂ ਨੇ ਡਿਵੈਲਪਮੈਂਟ ਕੀਤੀ ਰੇਲਾਂ ਦਾ, ਇਮਾਰਤਾਂ ਦਾ, ਉਹ ਸਾਰਾ ਕੁਝ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜੂਗਾ ਕਲਕੱਤੇ ਦੇ ਵਿੱਚ। ਸੋ ਕਲਕੱਤਾ 1.75 ਸਾਲ ਅੰਗਰੇਜ਼ਾਂ ਦੀ ਹਕੂਮਤ ਦੇ ਹੇਠ ਰਿਹਾ, ਜਿਸ ਕਰਕੇ ਇੱਥੋਂ ਦੇ ਲੋਕਾਂ ਦਾ ਜਿਹੜਾ ਹੈਗਾ ਰਹਿਣ ਸਹਿਣਾ ਥੋੜ੍ਹਾ ਜਿਹੜਾ ਹੈਗਾ ਉਹ ਅੰਗਰੇਜ਼ਾਂ ਦੇ ਨਾਲ ਮੇਲ ਖਾਂਦਾ ਹੈ।
ਸੋ ਜਿੰਨੀਆਂ ਵੀ ਤੁਸੀਂ ਇਮਾਰਤਾਂ ਦੇਖਦੇ ਹੋ, ਉਹ ਸਾਰੀਆਂ ਤੁਹਾਨੂੰ ਅੰਗਰੇਜ਼ੀ ਸ਼ਾਸਨ ਦੇ ਦੌਰਾਨ ਬਣੀਆਂ ਹੋਈਆਂ ਦਿਸਣਗੀਆਂ। ਅਤੇ ਜੇ ਲੋਕਾਂ ਦੀ ਗੱਲ ਕਰੀਏ ਤਾਂ ਲੋਕਾਂ ਦਾ ਜਿਹੜਾ ਰਹਿਣ ਸਹਿਣ ਉਹ ਅੰਗਰੇਜ਼ਾਂ ਵਰਗਾ ਇਸ ਤਰ੍ਹਾਂ ਹੈ ਵੀ ਇਹ ਖਾਂਦੇ ਹੈ, ਪੀਂਦੇ ਹੈ, ਘੁੰਮਦੇ ਹੈ ਅਤੇ ਜੋੜਨ 'ਚ ਇਹਨਾਂ ਦੀ ਜਿਹੜੀ ਹੈਗੀ ਦਿਲਚਸਪੀ ਉਹ ਬਹੁਤੀ ਨਹੀਂ ਹੈਗੀ। ਮਸਜਿਦਾਂ ਵੀ ਤੁਹਾਨੂੰ ਦਿਖਾਈ ਦੇਣਗੀਆਂ ਪੁਰਾਣੀਆਂ ਇੱਥੇ। ਅਤੇ ਜਿਹੜੀ ਆਹ ਟਰਾਮ ਦੀ ਗੱਲ ਕਰਦਾ, ਇਹ ਤਾਂ ਤੁਹਾਨੂੰ ਹਰ ਇੱਕ ਬਾਜ਼ਾਰ, ਹਰ ਇੱਕ ਸੜਕ 'ਤੇ ਮਿਲ ਜੂਗੀ। ਅਤੇ ਅੱਜ ਆਪਾਂ ਨਗਰ ਕੀਰਤਨ ਸ਼ਾਮਲ ਹੋਣ ਲਈ ਸਰਦਾਰ ਚੇਤੰਨ ਸਿੰਘ ਜਿਹੜੇ ਅੱਗੇ ਬੈਠੇ ਨੇ, ਇੱਥੇ ਪੁਰਾਣੇ ਵਸੇ ਹੋਏ ਨੇ।
ਇਹ ਇਸ ਵਕਤ ਸਕੂਲ ਦੇ ਬੱਚੇ ਤਿਆਰ ਹੈ ਨਗਰ ਕੀਰਤਨ ਵਿੱਚ ਸ਼ਾਮਲ ਹੋਣ ਨੂੰ। ਨਗਰ ਕੀਰਤਨ ਗੁਰਦੁਆਰਾ ਸਾਹਿਬ ਤੋਂ ਜਾਣ ਲਈ ਲਗਭਗ ਤਿਆਰ ਹੈ। ਸਿੱਖ ਸੰਗਤਾਂ ਪਹੁੰਚ ਚੁੱਕੀਆਂ। ਸਰਦਾਰ ਚੇਤੰਨ ਸਿੰਘ ਜੀ। ਸਵੇਰੇ ਜਿਹੜੀ ਸੜਕ ਟ੍ਰੈਫਿਕ ਨਾਲ ਵਗੀ ਜਾਂਦੀ ਸੀ, ਹੁਣ ਉਹ ਸੰਗਤਾਂ ਦੇ ਨਾਲ ਭਰੀ ਪਈ ਹੈ। ਆਹ ਟ੍ਰੇਲਰ ਤਿਆਰ ਕੀਤਾ ਬਾਪੂ ਚੇਤੰਨ ਸਿੰਘ ਜੀ ਸਾਹਮਣੇ ਖੜੇ ਨੇ, ਅਸਮਾਨੀ ਪੱਗ ਵਾਲੇ ਉਹਨਾਂ ਨੇ।
ਤੇ ਸੋ ਮਹਾਰਾਜ ਦੀ ਪਾਲਕੀ ਦੇ ਲਈ ਆਹ ਟ੍ਰੇਲਰ ਤਿਆਰ ਕਰਾਇਆ ਸਰਦਾਰ ਚੇਤੰਨ ਸਿੰਘ ਨੇ। ਪੁਰਾਣੇ ਟਰਾਂਸਪੋਰਟਰ ਨੇ ਇੱਥੋਂ ਦੇ, ਕੋਈ 35-40 ਦੇ ਗੇੜ, 1935-40 ਦੇ ਗੇੜ 'ਚ ਇੱਥੇ ਆ ਕੇ ਵਸੇ ਨੇ। ਸੋ ਭਾਈ 90 ਸਾਲ ਦੀ ਉਮਰ ਦੇ ਦੌਰਾਨ ਉਹਨਾਂ ਨੇ ਕਲਕੱਤਾ ਦੇ ਵਿੱਚ ਹੁੰਦੀ ਜਿਹੜੀ ਸਿੱਖ ਸੰਗਤਾਂ ਦੀ ਪਲਾਇਨ, ਉੱਧਰ ਪ੍ਰਵਾਸ ਆ, ਉਹਨੂੰ ਦੇਖਿਆ, ਤਰੱਕੀ ਨੂੰ ਦੇਖਿਆ ਅਤੇ ਹੋਰ ਬਹੁਤ ਕੁਛ ਇਹਨਾਂ ਨੇ ਇੱਥੇ ਹੰਢਾਇਆ। 1984 ਵੇਲੇ ਜੋ ਸੀਗੀ ਗੱਲਬਾਤ ਉਹ ਦੇਖੀ। ਸੋ ਇੱਥੇ ਆਪਾਂ ਹੁਣ ਖੜ੍ਹੇ ਹਾਂ ਗੁਰਦੁਆਰਾ ਮੁਨੀ ਲਾਲ। ਇਹ ਗੁਰਦੁਆਰਾ ਬੜੀ ਸੰਗਤ ਤੋਂ ਕੋਈ 700-800 ਮੀਟਰ ਅੱਗੇ ਆ ਕੇ ਹੈ, ਮਹਾਤਮਾ ਗਾਂਧੀ ਰੋਡ ਦੇ ਉੱਪਰ। ਤਾਂ ਉੱਥੇ ਖੜ੍ਹੇ ਹਾਂ। ਉੱਥੋਂ ਪਰਲੇ ਪਾਸਿਓਂ ਨਗਰ ਕੀਰਤਨ ਨੇ ਆਉਣਾ, ਪਹਿਲਾਂ ਇੱਥੇ ਰੁਕਣਾ, ਇੱਥੇ ਅਰਦਾਸ ਹੋਣੀ ਹੈ, ਫਿਰ ਇਸ ਤੋਂ ਅੱਗੇ ਗੁਰਦੁਆਰਾ ਬਾਗਮਾਰੀ ਚਲਿਆ ਜਾਣਾ, ਜਿਹੜਾ ਕਿ ਇੱਥੋਂ ਲਗਭਗ 4-5 ਕਿਲੋਮੀਟਰ ਹੈ। ਸੋ ਪੁਲਿਸ ਜਿਹੜੀ ਹੈਗੀ ਕਲਕੱਤਾ ਪੁਲਿਸ, ਉਹ ਆਸ-ਪਾਸ ਪੂਰੀ ਮੁਸਤੈਦੀ ਨਾਲ। ਅਤੇ ਹੁਣ ਜਿਹੜਾ ਨਗਰ ਕੀਰਤਨ ਹੈ ਉਹ ਚੱਲ ਪਿਆ ਜੀ। ਨਗਾਰਿਆਂ ਦੀ ਚੋਟ ਦੇ ਨਾਲ ਸਿੱਖ ਸੰਗਤਾਂ ਜਿਹੜੀਆਂ ਹੈਗੀਆਂ ਉਹ ਨਗਰ ਕੀਰਤਨ ਨੂੰ ਲੈ ਕੇ ਅੱਗੇ ਵਧ ਰਹੀਆਂ। ਪੱਛਮੀ ਬੰਗਾਲ ਦੇ ਸ਼ਹਿਰ ਕਲਕੱਤਾ ਵਿੱਚ ਨਗਰ ਕੀਰਤਨ ਦੇਖਣਾ ਇੱਕ ਬੜਾ ਹੀ ਮਤਲਬ ਅਲੌਕਿਕ ਜਾਂ ਰਮਣੀਕ ਜਿਹਾ ਦ੍ਰਿਸ਼ ਲੱਗਿਆ ਮੈਨੂੰ। ਅਤੇ ਨਗਾਰੇ ਦੀ ਚੋਟ ਦੇ ਨਾਲ ਉੱਡਦੇ ਪੰਛੀ। ਸੋ ਐਡੇ ਵੱਡੇ ਸੂਬੇ ਦੇ ਵਿੱਚ ਹੋਰ ਧਰਮ ਦੇ ਲੋਕਾਂ ਦੇ ਵਿੱਚ ਨਗਰ ਕੀਰਤਨ ਇੰਨੀ ਸ਼ਾਨੋ ਸ਼ੌਕਤ ਨਾਲ ਜਾ ਰਿਹਾ, ਉਹ ਸਾਡੇ ਲਈ ਇੱਕ ਮਾਣ ਵਾਲੀ ਗੱਲ ਹੈ। ਅਤੇ ਇਹ ਭਾਰਤੀ ਜਿਹੜੀ ਹੈਗੀ ਆ ਲੋਕਤੰਤਰ ਦੀ ਸਦਭਾਵਨਾ ਵੀ ਦਰਸਾਉਂਦਾ। ਚਲੋ ਖੈਰ, ਜਿਹੜੀ ਇਹ ਕਿਤੇ ਨਾ ਕਿਤੇ ਇਹ ਗੜਬੜਾਉਂਦੀ ਰਹਿੰਦੀ ਹੈ ਉਹ ਵੱਖਰੀ ਗੱਲ ਹੈ, ਪਰ ਇਹ ਸਦਭਾਵਨਾ ਬਣੀ ਹੋਈ ਹੈ ਕਿਤੇ ਨਾ।
ਗੁਰਦੁਆਰਾ ਗੁਰੂ ਕਾ ਬਾਗ ਬਾਗਮਾਰੀ। ਨੌਵੇਂ ਪਾਤਸ਼ਾਹ ਆ ਕੇ ਪਹਿਲਾਂ ਇਸ ਬਾਗ ਦੇ ਵਿੱਚ ਬੈਠਦੇ ਆ ਤੇ ਇਸ ਬਾਗ ਦੇ ਵਿੱਚ ਜਦੋਂ ਬੈਠਦੇ ਆ ਤਾਂ ਇੱਥੋਂ ਦਾ ਰਾਜਾ ਆ ਕੇ ਮਹਾਰਾਜ ਦੇ ਦਰਸ਼ਨ ਕਰਦਾ। ਇੱਥੋਂ ਮਹਾਰਾਜ ਨੂੰ ਗੁਰਦੁਆਰਾ ਬੜੀ ਸੰਗਤ, ਜਿੱਥੋਂ ਨਗਰ ਕੀਰਤਨ ਚੱਲਿਆ, ਉੱਥੇ ਲੈ ਕੇ ਜਾਂਦਾ। ਉਹ ਇੱਥੇ ਪਹੁੰਚਣਾ ਨਗਰ ਕੀਰਤਨ, ਇਹ ਨਗਰ ਕੀਰਤਨ ਦਾ ਅੰਤਿਮ ਪੜਾਅ ਹੁੰਦਾ। ਇੱਥੇ ਆ ਕੇ ਸਮਾਪਤੀ ਹੁੰਦੀ ਹੈ ਨਗਰ ਕੀਰਤਨ ਦੀ। ਬਾਗਮਾਰੀ ਨਾਂ ਦਾ ਇਲਾਕਾ।
ਤੇ ਮੰਦਿਰ ਤੇ ਗੁਰਦੁਆਰੇ ਦੀ ਸਾਂਝੀ ਬਿਲਡਿੰਗ ਦੇ ਪਿਛਲੇ ਪਾਸੇ ਇੱਕ ਮੈਦਾਨ ਹੈ। ਉਸ ਮੈਦਾਨ ਦੇ ਵਿੱਚ ਜਿਹੜੀ ਹੈਗੀ ਪਾਰਕਿੰਗ ਵਗੈਰਾ ਦੀ ਜਗ੍ਹਾ ਤੇ ਲੰਗਰ ਵਗੈਰਾ ਦੀ ਜਗ੍ਹਾ ਹੈਗੀ ਆ। ਸੋ ਇੱਥੇ ਆ ਕੇ ਜਿਹੜਾ ਹੈਗਾ ਨਗਰ ਕੀਰਤਨ ਨੇ ਮੁੱਕਣਾ, ਸਮਾਪਤੀ ਹੋਣੀ ਹੈ ਉਹਦੀ, ਤੇ ਇੱਥੇ ਜਿਹੜੀਆਂ ਸੰਗਤਾਂ ਹੈਗੀਆਂ ਉਹ ਹੁੰਮ ਹੁਮਾ ਕੇ ਪਹੁੰਚ ਰਹੀਆਂ। ਮੇਰਾ ਸਫ਼ਰ 'ਤੇ ਨਿਕਲਣਾ ਤੇ ਕਲਕੱਤੇ ਆਉਣਾ ਤੇ ਮਹਾਰਾਜ ਪਹਿਲੇ ਪਾਤਸ਼ਾਹ ਦਾ ਗੁਰਪੁਰਬ ਮਿਲਣਾ ਮੈਨੂੰ ਤੇ ਨਗਰ ਕੀਰਤਨ ਮਿਲਣਾ, ਇਹ ਸਾਰੇ ਸਬੱਬ ਮੈਂ ਆਪਦੇ ਸਫ਼ਰ ਦੇ ਜਿਹੜੇ ਹੈਗੇ ਹਾਸਲ ਗਿਣਦਾ ਵੀ ਕਲਕੱਤੇ ਵਿੱਚ ਐਡੀ ਵੱਡੀ ਸੰਗਤ ਦੇ ਮੈਨੂੰ ਦਰਸ਼ਨ ਹੋਏ। ਕਲਕੱਤਾ ਸ਼ਹਿਰ ਵੇਖਿਆ, ਕਲਕੱਤਾ ਸ਼ਹਿਰ ਦੀਆਂ ਪੁਰਾਣੀਆਂ ਇਮਾਰਤਾਂ ਦੇਖੀਆਂ ਤੇ ਕਲਕੱਤਾ ਸ਼ਹਿਰ ਦੀਆਂ ਭੀੜੀਆਂ ਰੌਣਕ ਭਰੀਆਂ ਬਾਜ਼ਾਰ ਦੀਆਂ ਗਲੀਆਂ ਨੂੰ ਦੇਖਿਆ, ਮਾਣਿਆ ਤੇ ਕਲਕੱਤਾ ਜਿਹੜਾ ਹੈਗਾ ਮੇਰੇ ਦਿਲੋਂ ਦਿਮਾਗ 'ਤੇ ਛਾ ਗਿਆ। ਕਲਕੱਤਾ ਘੁੰਮਣ ਦੇ ਲਈ ਤੁਹਾਨੂੰ 5-7 ਦਿਨ ਨਹੀਂ, ਪੂਰਾ ਮਹੀਨਾ ਜਾਂ 2 ਮਹੀਨੇ ਲਾਉਣੇ ਬਣਦੇ ਨੇ।